ਵਾਕਿਆ ਗੱਲ ਸੀ ਢਿੱਲੋਂ ਸਾਹਿਬ, ਪਹਿਲਵਾਨ ਕੁੜੀਆਂ ਨਾਲ ਜਿਨਸੀ ਛੇੜਛਾੜ ਕਰਨ ਦੇ ਦੋਸ਼ ਦਾ ਸਾਹਮਣਾ ਕਰ ਰਿਹਾ ਬ੍ਰਿਜ ਭੂਸ਼ਣ ਦੀ ਜਿਹੜੀ ਟਿਕਟ ਆ ਕੱਟ ਕੇ ਉਹਦੇ ਬੇਟੇ ਨੂੰ ਨਵਾਜਿਆ ਕੇਸਰਗੰਜ ਹਲਕੇ ਤੋਂ।
ਇਹ ਬੜੀ ਅਜੀਬ ਗੱਲ ਹੈ ਜੀ।
ਜੀ।
ਕਹਿੰਦੇ ਜੀ ਅਸੀਂ ਟਿਕਟ ਨਹੀਂ ਦਿੱਤੀ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ, ਕਿਉਂਕਿ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਪਹਿਲਵਾਨ ਕੁੜੀਆਂ ਨੇ, ਸਾਕਸ਼ੀ ਮਲਿਕ ਹੋਰਾਂ ਨੇ ਇੱਕ ਇਲਜ਼ਾਮ ਲਾਇਆ ਸੀ ਕਿ ਇਹ ਕੁੜੀਆਂ ਦੀ ਇੱਜ਼ਤ ਨਾਲ ਖਿਲਵਾੜ ਕਰਦਾ ਹੈ। ਇੱਕ ਨਾਬਾਲਗ ਬੱਚੀ ਸੀ ਜਿਹੜੀ ਆਪ ਨੂੰ ਆਪਾਂ ਕਹਿ ਸਕਦੇ ਛੋਟੀ ਜਿਹੜੀ ਅੰਡਰਏਜ ਸੀਗੀ, ਪਹਿਲਵਾਨੀ ਉਹ ਵੀ ਕਰਦੀ ਸੀ, ਉਹਨੇ ਵੀ ਇਹ ਇਲਜ਼ਾਮ ਲਾਇਆ ਸੀ ਤੇ ਬੰਦੇ ਦੇ ਖਿਲਾਫ ਪੌਸਕੋ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਸੀ। ਪੌਸਕੋ ਐਕਟ ਬੜਾ ਖਤਰਨਾਕ ਹੈ ਜੀ, ਬੰਦੇ ਨੂੰ ਬਚਣ ਨੂੰ ਕੋਈ ਥਾਂ ਨਹੀਂ ਹੁੰਦਾ ਜਿਹਦੇ ਲੱਗ ਜੇ। ਪਰ ਕਿਉਂਕਿ ਉਹ ਰਾਜ ਕਰਦੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਪਾਰਲੀਮੈਂਟ ਦਾ ਮੈਂਬਰ ਸੀ ਔਰ ਨਾਲ ਹੀ ਜੇ ਆਪਾਂ ਦੇਖੀਏ ਤਾਂ ਉਹ ਬੰਦਾ ਉਸ ਵੇਲੇ ਜਿਹੜੀ ਹੈ ਰੈਸਲਰ ਫੈਡਰੇਸ਼ਨ ਆਫ ਇੰਡੀਆ ਦਾ ਪ੍ਰਧਾਨ ਸੀ। ਬਾਵਜੂਦ ਇਸ ਗੱਲ ਦੇ ਕਿ ਉਹਦੇ ਖਿਲਾਫ FIR ਦਰਜ ਹੋ ਗਈ, ਉਹਦੀ ਗ੍ਰਿਫਤਾਰੀ ਨਹੀਂ ਸੀ ਹੋਈ। ਬਾਅਦ ਦੇ ਵਿੱਚ ਇਸ ਕੇਸ ਦੇ ਵਿੱਚ ਉਹਦਾ ਜੇਲ੍ਹ ਜਾਣਾ ਜ਼ਰੂਰੀ ਸੀ ਪਾਸਕੋ ਵਾਲਾ, ਤੇ ਉਹ ਕੇਸ ਵੀ ਉਹਨੇ ਰਫਾ ਦਫਾ ਕਰ ਦਿੱਤਾ। ਜਿਵੇਂ ਕਿ ਉਹ ਤੁਹਾਡੇ ਆਪਣਾ ਲਖੀਮਪੁਰ ਖੀਰੀ ਦੇ ਵਿੱਚ 4 ਕਿਸਾਨ ਤੇ ਇੱਕ ਪੱਤਰਕਾਰ ਨੂੰ ਕਤਲ ਕੀਤਾ ਸੀ, ਉਵੇਂ ਕੀਤਾ ਸੀ, ਖੁਰਦ-ਬੁਰਦ ਉਵੇਂ ਕਰਤਾ। ਇਹ ਚੰਦੀ ਸਾਹਿਬ, ਇਹ ਬੰਦੇ ਦਾ ਕਾਰੋਬਾਰ ਬਹੁਤ ਤਕੜਾ ਹੈ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ। ਇਹਦੇ ਕਈ ਕਾਲਜ ਤੇ ਜਿਹੜੇ ਹੈਗੇ ਆ ਜੀ, ਉਹ ਟੈਕਨੀਕਲ ਕਾਲਜ ਤੇ ਜਿਹੜੇ ਆ ਡਿਗਰੀ ਕਾਲਜ ਹੈ, ਕਈ ਸਕੂਲ ਹੈ ਇਸ ਬੰਦੇ ਕੋਲੇ, ਔਰ ਇਹ ਠਾਕੁਰ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ। 6-7 ਸੀਟਾਂ ਦੇ ਉੱਤੇ ਇਹਦਾ ਅਸਰ ਹੈ। ਹੁਣ ਕਿਉਂਕਿ ਬਦਨਾਮੀ ਬਹੁਤ ਜ਼ਿਆਦਾ ਹੁੰਦੀ ਸੀ, ਜੇ ਇਹਨੂੰ ਟਿਕਟ ਦੇਤੀ ਤਾਂ ਇਹਨਾਂ ਨੇ ਟਿਕਟ ਉਹਦੀ ਕੱਟਤੀ, ਕੇਸਰਗੰਜ ਟਿਕਟ ਇਹਨਾਂ ਦੀ ਕੰਸਟੀਚੁਐਂਸੀ ਹੈ, ਉੱਥੋਂ ਇਹਦੀ ਟਿਕਟ ਕੱਟ ਕੇ ਇਹਦਾ ਛੋਟਾ ਮੁੰਡਾ ਜਿਹੜਾ ਆਸਟ੍ਰੇਲੀਆ ਦੇ ਵਿੱਚੋਂ ਬਿਜ਼ਨਸ ਦੀ ਪੜ੍ਹਾਈ ਕਰਕੇ ਆਇਆ ਹੈ, ਉਹਨੂੰ ਟਿਕਟ ਦੇ ਦਿੱਤੀ ਹੈ ਜੀ। ਉਹਦਾ ਨਾਂ ਕਰਨ ਭੂਸ਼ਣ ਸਿੰਘ, ਉਹਨੂੰ ਟਿਕਟ ਦੇ ਦਿੱਤੀ ਹੈ। ਉਹ ਯੂਪੀ ਦੀ ਜਿਹੜੀ ਹੈ ਰੈਸਲਰ ਫੈਡਰੇਸ਼ਨ ਉਹਦਾ ਪ੍ਰਧਾਨ ਹੈ। ਤੇ ਇਹ ਟਿਕਟ ਦੇਣ ਤੋਂ ਬਾਅਦ ਹੁਣ ਇਹਦੇ ਤੇ ਪ੍ਰਤੀਕਰਮ ਚਲੋ ਪਹਿਲਵਾਨਾਂ ਦੇ ਤਾਂ ਹੋਣਾ ਹੀ ਸੀ। ਮੇਰਾ ਮੰਨਣਾ ਹੈ ਕਿ ਬ੍ਰਿਜ ਭੂਸ਼ਣ ਸਿੰਘ ਦੀ ਟਿਕਟ ਤਾਂ ਭਾਵੇਂ ਕੱਟਤੀ ਤੇ ਉਹਨੂੰ ਮੁਆਵਜ਼ਾ ਦਿੱਤਾ ਟਿਕਟ ਦੇ ਰੂਪ ਦੇ ਵਿੱਚ ਕਿ ਤੈਨੂੰ ਨਹੀਂ ਤੇਰੇ ਪਰਿਵਾਰ ਨੂੰ ਦੇ ਦੇਣੀ ਹੈ। ਔਰ ਸਾਕਸ਼ੀ ਮਲਿਕ ਨੂੰ ਮੈਂ ਪੜ੍ਹ ਰਿਹਾ ਸੀ, ਸਾਕਸ਼ੀ ਮਲਿਕ ਕਹਿੰਦੀ ਕਿ ਭਾਵੇਂ ਪੁੱਤ ਨੂੰ ਟਿਕਟ ਦੇ ਦਿੱਤੀ ਤੇ ਭਾਵੇਂ ਪਿਓ ਨੂੰ ਦਿੱਤੀ, ਪਾਵਰ ਤਾਂ ਸਾਰੀ ਪਿਓ ਕੋਲੇ ਰਹਿਣੀ ਹੈ। ਜੇ ਆਸ਼ੀਸ਼ ਮਿਸ਼ਰਾ ਜਿਹੜਾ ਹੈਗਾ ਉਹ ਕਿਸਾਨਾਂ ਨੂੰ ਕੁਚਲਦਾ, ਉਹ ਤਾਂ ਕੋਈ ਪਾਰਲੀਮੈਂਟ ਦਾ ਮੈਂਬਰ ਨਹੀਂ, ਨਾ ਉਹ ਗ੍ਰਹਿ ਰਾਜ ਮੰਤਰੀ ਹੈ, ਉਹਦਾ ਪਿਓ ਹੈ। ਪਿਓ ਗ੍ਰਹਿ ਰਾਜ ਮੰਤਰੀ ਹੋਣ ਦੇ ਨਾਤੇ ਸਾਰੀ ਦੀ ਸਾਰੀ ਜਿਹੜੀ ਹੈਗੀ ਤਫਤੀਸ਼ ਨੂੰ ਪ੍ਰਭਾਵਿਤ ਕਰਦਾ ਹੈ। ਠੀਕ ਉਸੇ ਤਰੀਕੇ ਇਹ ਲੋਕ ਵੀ ਜਿਹੜੇ ਹੈਗੇ ਆ ਉਹ ਪ੍ਰਭਾਵਿਤ ਕਰ ਸਕਦੇ ਆ। ਇੱਥੇ ਹੁਣ ਪੁੱਛਣ ਵਾਲੀ ਗੱਲ ਆ ਵੀ ਤੁਹਾਡੀ ਨੈਤਿਕਤਾ ਕਿੱਥੇ ਹੈ? ਇਹ ਨੈਤਿਕਤਾ ਤੇ ਉੱਤੇ ਸਵਾਲ ਖੜਾ ਹੁੰਦਾ ਵੀ ਨੈਤਿਕਤਾ ਤੁਹਾਡੀ ਕਿੱਥੇ, ਦਿਖਾਓ ਨੈਤਿਕਤਾ। ਜਿਹੜੇ ਮੋਦੀ ਸਾਹਿਬ ਨੇ ਉਹਨਾਂ ਕੁੜੀਆਂ ਨੂੰ ਜਦੋਂ ਉਹ ਸੋਨਾ ਤੇ ਚਾਂਦੀ ਜਿੱਤ ਕੇ ਆਈਆਂ ਸੀ, ਮੈਡਲ ਲੈ ਕੇ ਆਈਆਂ ਸੀ, ਹਵਾਈ ਅੱਡੇ ਤੇ ਉਤਰੀਆਂ ਸੀ, ਦੇਸ਼ ਦੇ ਲੋਕਾਂ ਨੇ ਢੋਲ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ ਸੀ। ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਬੱਚੀਆਂ ਨੂੰ ਆਪਦੇ ਘਰੇ ਬੁਲਾਇਆ ਚਾਹ ਦੇ ਕੱਪ ਦੇ ਉੱਤੇ, ਔਰ ਤੁਹਾਡੇ ਸਾਹਮਣੇ ਆ ਰਹੀ ਹੋਣੀ, ਨਜ਼ਰਾਂ ਦੇ ਸਾਹਮਣੇ ਮੇਰੇ ਵੀ ਉਹ ਆ ਰਹੀ ਹੈ, ਜਦੋਂ ਉਹ ਉਹਨਾਂ ਨੂੰ ਕੁੜੀਆਂ ਨੂੰ ਕਹਿ ਰਿਹਾ ਹੈ, ਕਿਸੇ ਨੂੰ ਕਹਿ ਰਿਹਾ, ਤੂੰ ਤਾਂ ਮੇਰੀ ਬੇਟੀ ਹੈ, ਤੂੰ ਫਲਾਣੇ ਖਾਨਦਾਨ ਚੋਂ ਹੈ, ਤੂੰ ਢਿਮਕੇ ਚੋਂ ਹੈ। ਮਤਲਬ ਕਿੱਥੇ ਤੁਸੀਂ ਬੇਟੀਆਂ ਬਣਾਉਣਾ ਔਰ ਕਿੱਥੇ ਜਦੋਂ ਬੰਦੇ ਉਹਨਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਨਗੇ ਜਿਨ੍ਹਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ ਹੋਵੇ, ਉਹਨਾਂ ਲੋਕਾਂ ਨੂੰ ਤੁਸੀਂ ਟਿਕਟਾਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਇਹ ਮੇਰੇ ਖਿਆਲ ਮੁਤਾਬਕ ਐਦੂੰ ਵੱਡਾ ਮਤਲਬ ਕੋਈ ਗੁਨਾਹ ਹੋਰ ਹੋ ਨਹੀਂ ਸਕਦਾ। ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਕਹਿੰਦੀ ਸੀ ਸਾਡਾ ਚਾਲ ਚਰਿੱਤਰ ਤੇ ਚਿਹਰਾ ਇੱਕ ਵੱਖਰੀ ਕਿਸਮ ਦਾ ਹੈ, ਜੇ ਆਹ ਚਾਲ ਚਰਿੱਤਰ ਤੇ ਚਿਹਰਾ ਹੈ ਤੇ ਫਿਰ ਮੈਨੂੰ ਤਾਂ ਨਹੀਂ ਲੱਗਦਾ ਵੀ ਇੱਥੇ ਕੋਈ ਉਹ ਜੈਸਿਕਾ ਲਾਲ ਤੇ ਤੰਦੂਰ ਕਾਂਡ ਵਰਗੇ ਦਾ ਤੇ ਤੁਹਾਡਾ ਕੋਈ ਬਹੁਤਾ ਫਰਕ ਹੈ, ਇੱਕੋ ਜਿਹੇ ਹੀ ਹੋ ਜੀ।
ਆ ਬਿਲਕੁਲ ਜੀ, ਇਸੇ।